ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਟਾਈਮ ਬਾਅਦ Tabbar Talk ਵਾਸਤੇ ਅੱਜ ਫੇਰ ਸਾਡਾ ਟੱਬਰ ਇਕੱਠਾ ਹੋਇਆ ਹੈ। ਅੱਜ ਅਸੀਂ ਗੱਲਬਾਤ ਕਰਾਂਗੇ ਐਲਿਸ ਇਨ ਫੰਡਰਲੈਂਡ ਨਾਵਲ ਬਾਰੇ, ਕਿਉਂਕਿ ਇਹ ਨਾਵਲ ਮੈਨੂੰ ਸੁਜੈਸਟ ਕੀਤਾ ਸੀਗਾ ਮੇਰੇ ਤਾਇਆ ਜੀ ਨੇ, ਰਾਜਪਾਲ ਜੀ ਨੇ, ਤਾਂ ਇਸ ਲਈ ਆਪਾਂ ਗੱਲ ਉਹਨਾਂ ਤੋਂ ਹੀ ਕਰਨੀ ਸ਼ੁਰੂ ਕਰਾਂਗੇ। ਤਾਂ ਤਾਇਆ ਜੀ, ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਐਲਿਸ ਇਨ ਫੰਡਰਲੈਂਡ ਵਰਡ ਕਿੱਥੋਂ ਆਇਆ?
ਹਾਂ, ਇਹ ਨਾ ਇੰਗਲਿਸ਼ ਦੇ ਵਿੱਚ ਆਪਣੇ ਬੱਚਿਆਂ ਵਾਸਤੇ ਬਹੁਤ ਮਸ਼ਹੂਰ ਕਿਤਾਬ ਹੈ ਐਲਿਸ ਇਨ ਵੰਡਰਲੈਂਡ, ਜਿੱਥੇ ਐਲਿਸ ਜਿਹੜੀ ਆ ਉਹ ਇੱਕ ਗੁਫਾ 'ਚ ਜਾਂਦੀ ਹੈ ਤੇ ਅੱਗੇ ਉਹਨੂੰ ਵੱਖਰੀ ਤਰ੍ਹਾਂ ਦੀ ਦੁਨੀਆ ਮਿਲਦੀ ਹੈ। ਉਸ ਤੋਂ ਇਹ ਨਾਂ ਲਿਆ ਐਲਿਸ ਇਨ ਵੰਡਰਲੈਂਡ ਦੀ ਜਗ੍ਹਾ ਤੇ ਫੰਡਰਲੈਂਡ ਕਰਤਾ। ਫੰਡਰਲੈਂਡ ਤੋਂ ਭਾਵ ਉਹਨੇ ਪੰਜਾਬ ਲਿਆ ਹੈ ਲੇਖਕ ਨੇ, ਕਿ ਅਗਾਂਹ ਫੰਡਰ ਦੇ ਵੀ ਜਿਹੜੇ ਹੈਗੇ ਅਰਥ ਉਹ ਇਹ ਹੈ ਕਿ ਜਿੱਥੇ ਕੁਛ ਪੈਦਾ ਨਹੀਂ ਹੁੰਦਾ, ਪਰ ਉਹ ਫੰਡਰ ਜਿਹੜੀ ਅਸੀਂ ਉਹ ਪਸ਼ੂਆਂ ਵਾਸਤੇ ਵਰਤਦੇ ਹਾਂ ਕਿ ਉਹ ਖਾਣਾ ਓਨਾ ਹੀ ਖਾਂਦੇ ਆ ਸਾਰਾ ਕੁਛ ਤੇ ਪੈਦਾਵਾਰ ਨਹੀਂ ਹੁੰਦੀ।
ਹਮ ਹਮ
ਉਹ ਸਾਡੇ ਪੰਜਾਬ ਨੂੰ ਅੱਜ ਕੱਲ੍ਹ ਇਸ ਤਰ੍ਹਾਂ ਹੀ ਸਮਝਿਆ ਜਾ ਰਿਹਾ ਹੈ ਕਿ ਇਹਦੇ ਵਿੱਚ ਜਿਹੜੀ ਬੌਧਿਕ, ਸੱਭਿਆਚਾਰਕ ਤੇ ਉਸ ਤਰ੍ਹਾਂ ਜਿਹੜਾ ਹੈਗਾ ਇਹ ਫੰਡਰ ਹੁੰਦਾ ਜਾ ਰਿਹਾ ਹੈਗਾ।
ਹਮ
ਸੋ ਇਹ ਨਾਂ ਹੀ ਬਹੁਤ ਕ੍ਰੀਏਟਿਵ ਹੈਗਾ ਮੈਨੂੰ ਲੱਗਿਆ। ਮੈਂ ਇਸੇ ਤੋਂ ਹੀ ਇਸ ਨੇ ਨਾਂ ਨੇ ਮੈਨੂੰ ਖਿੱਚ ਪਾਈ। ਹਾਲਾਂਕਿ ਜਿਹੜੇ ਇਸ ਤੋਂ ਜਾਣੂ ਨਹੀਂ ਗੇ ਬਹੁਤੇ ਇਸ ਅੰਗਰੇਜ਼ੀ ਇਹਦੇ ਐਲਿਸ ਇਨ ਵੰਡਰਲੈਂਡ ਤੋਂ, ਉਹ ਇਹ ਨਾਮ ਵੇਖ ਕੇ ਛੱਡ ਦਿੰਦੇ ਆ।
ਹਮ ਹਮ
ਮੈਂ ਦੇਖਿਆ ਬਹੁਤ ਸਾਰੇ ਪਾਠਕ ਜਿਹੜੇ ਆ, ਪਰ ਮੈਨੂੰ ਇਸ ਨੇ ਬੜਾ ਇਹ ਕ੍ਰੀਏਟਿਵ ਨਾਂ ਲੱਗਿਆ।
ਇਹਦਾ ਨਾਮ ਤਾਂ ਕ੍ਰੀਏਟਿਵ ਹੈ ਹੀ, ਤੇ ਜਿਸ ਜਿਸ ਨੇ ਵੀ ਐਲਿਸ ਇਨ ਵੰਡਰਲੈਂਡ ਪੜ੍ਹੀ ਹੋਊਗੀ ਉਹ ਜਾਣਨਾ ਵੀ ਚਾਹੂਗਾ ਕਿ ਐਲਿਸ ਦੇ ਅੱਗੇ ਵਾਲੇ ਐਡਵੈਂਚਰਸ ਕਿਹੋ ਜਿਹੇ ਹੋਣਗੇ। ਤੇ ਐਲਿਸ ਇਨ ਫੰਡਰਲੈਂਡ ਮੈਨੂੰ ਲੱਗਦਾ ਜਦੋਂ ਤੁਸੀਂ ਮੈਨੂੰ ਸੁਜੈਸਟ ਕੀਤੀ, ਮੈਂ 2 ਘੰਟਿਆਂ 'ਚ ਪੜ੍ਹੀ, ਤੇ ਉਸ ਤੋਂ ਬਾਅਦ ਮੈਂ ਇਹ ਕਿਤਾਬ ਦਿੱਤੀ ਡੈਡੀ ਨੂੰ। ਡੈਡੀ ਨੇ ਮੇਰੇ ਖਿਆਲ 'ਚ ਉਸੇ ਰਾਤ ਖਤਮ ਕਰਤੀ ਸੀ। ਡੈਡੀ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ, ਇਹ ਕਿ ਵਿਅੰਗ ਵਿਧਾ ਦੇ ਵਿੱਚ ਇਹ ਲਿਖੀ ਗਈ ਕਿਤਾਬ ਹੈਗੀ ਆ ਤੇ ਇਹ ਕਹਿ ਲਓ ਕਿ ਪੰਜਾਬੀ ਸਾਹਿਤ ਦਾ ਇਹ ਦੁਰਭਾਗ ਹੈ ਕਿ ਪੰਜਾਬੀ ਦੇ ਵਿੱਚ ਵਿਅੰਗ ਬਹੁਤ ਘੱਟ ਆ। ਹਾਂ, ਹਿੰਦੀ ਦੇ ਵਿੱਚ ਜ਼ਰੂਰ ਹਰੀ ਸ਼ੰਕਰ ਪਰਸਾਈ ਵਰਗਿਆਂ ਦੇ ਵਿਅੰਗ ਮਿਲਦੇ ਆ, ਰਾਗ ਦਰਬਾਰੀ ਸ਼੍ਰੀ ਰਾਮ ਸ਼ੁਕਲ ਦਾ, ਉਸ ਕਿਸਮ ਦਾ ਕੁਝ ਵਿਅੰਗ ਮਿਲਦਾ, ਪਰ ਸਾਡੇ ਵਿਅੰਗ ਬਹੁਤ ਘੱਟ ਆ।
ਰਾਗ ਦਰਬਾਰੀ ਵਰਗੇ। ਹੂੰ
ਹਾਲਾਂਕਿ ਕਨ੍ਹਈਆ ਲਾਲ ਕਪੂਰ, ਕੇ ਐਲ ਗਰਗ ਵਰਗੇ ਕੁਝ ਵਿਅੰਗ ਲੇਖਕ ਸੀਗੇ, ਕੁਝ ਨਾਵਲ ਵੀ ਲਿਖੇ ਗਏ, ਜਿਵੇਂ ਜੁਗਤੂ ਇੱਕ ਨਾਵਲ ਲਿਖਿਆ ਸੀਗਾ ਇਸ ਕਹਿ ਲਓ ਵਿਧਾ ਦੇ ਵਿੱਚ, ਪਰ ਮੈਨੂੰ ਇਹ ਲੱਗਿਆ ਸੀ ਕਿ ਉਹ ਗੱਲ ਨਹੀਂ ਬਣੀ।
ਹੂੰ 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 ਹੂੰ
ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਗਲਪ ਦੇ ਵਿੱਚ ਪੰਜਾਬੀ ਦੇ ਵਿੱਚ ਐਲਿਸ ਇਨ ਫੰਡਰਲੈਂਡ ਗੱਲ ਬਣ ਗਈ ਹੈ। ਹੋ ਸਕਦਾ ਹੈਗਾ ਕਿ ਇਹ ਤੋਂ ਪ੍ਰਭਾਵਿਤ ਹੋ ਕੇ ਕੁਝ ਹੋਰ ਲੋਕ ਵੀ ਜਿਹਨੂੰ ਵਿਅੰਗ ਵਿਧਾ ਦੇ ਵਿੱਚ ਇਹ ਗਲਪ ਲਿਖਣਾ ਸ਼ੁਰੂ ਕਰਨ, ਕਿਉਂਕਿ ਇਹਦੇ 'ਚ ਨਾ ਮਹੱਤਵਪੂਰਨ ਗੱਲ ਇਹ ਹੁੰਦੀ ਆ ਕਿ ਜਿਹੜਾ ਸਾਡਾ ਸਾਹਿਤ ਆ ਨਾ, ਉਹ ਬੰਦੇ ਨੂੰ ਨਾ ਬਹੁਤ ਜ਼ਿਆਦਾ ਦੁੱਖ 'ਚ ਪਾ ਦਿੰਦਾ ਤੇ ਉਹਦੇ ਨਾਲ ਉਹ ਦੁੱਖ ਨੂੰ ਅਨੁਭੂਤੀ ਤਾਂ ਕਰ ਲਾ, ਦੁੱਖ ਨੂੰ ਅਨੁਭਵ ਤਾਂ ਕਰਦਾ, ਪਰ ਉਹਦੇ ਨਾਲ ਨਾ ਉਹ ਦੱਬਿਆ ਜਿਹਾ ਜਾਂਦਾ।
ਹੂੰ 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 ਹੂੰ
ਇਹ ਜਦੋਂ ਐਲਿਸ ਇਨ ਫੰਡਰਲੈਂਡ ਪੜ੍ਹਦਾ ਨਾ, ਤਾਂ ਉਹ ਸਥਿਤੀ ਤੋਂ ਤਾਂ ਚੇਤਨ ਹੁੰਦਾ ਕਿ ਪੰਜਾਬ ਦੀ ਹਾਲਾਤ ਇਹ ਕਿਹੋ ਜਿਹੀ ਹੁੰਦੀ ਹੈ, ਪਰ ਨਾਲ ਦੀ ਨਾਲ ਹੀ ਉਹ ਤੇ ਸੋਚਦਾ ਵੀ ਆ, ਵਿਚਾਰਦਾ ਵੀ ਆ ਤੇ ਵਿੱਚ ਵਿੱਚ ਉਹਦੇ ਚਿਹਰੇ ਤੇ ਮੁਸਕਣੀ ਵੀ ਆਉਂਦੀ ਆ ਤੇ ਕਈ ਵਾਰ ਤਾਂ ਜ਼ੋਰ-ਜ਼ੋਰ ਦੀ ਹਾਸਾ ਵੀ ਨਿਕਲ ਜਾਂਦਾ। ਇਸ ਕਰਕੇ ਮੈਂ ਕਹਿੰਦਾ ਕਿ ਪੰਜਾਬੀ ਪਾਠਕਾਂ ਦੇ ਲਈ ਐਲਿਸ ਇਨ ਫੰਡਰਲੈਂਡ ਇੱਕ ਵਧੀਆ ਨਾਵਲ ਆ, ਖਾਸ ਕਰਕੇ ਜਿਨ੍ਹਾਂ ਨੇ ਪਹਿਲਾਂ ਕੋਈ ਨਾਵਲ ਨਹੀਂ ਪੜ੍ਹੇ ਉਹਨਾਂ ਨੂੰ ਇਹ ਨਾਵਲ ਇੱਕ ਤਰ੍ਹਾਂ ਦਾ ਗੇਜਾ ਵੀ ਪਾ ਸਕਦਾ ਹੈ।
ਹੂੰ। ਤੇ ਮੈਨੂੰ ਇਹ ਲੱਗਦਾ ਕਿ ਜਿਵੇਂ ਐਲਿਸ ਇਹਦੇ 'ਚ ਜਿਹੜਾ ਮੇਨ ਪ੍ਰੋਟੈਗਨਿਸਟ ਹੈ ਉਹ ਕੁੜੀ ਹੈ, ਤੇ ਉਹ ਬਾਹਰੋਂ ਆਈ ਹੋਈ ਕੁੜੀ ਹੈ ਜੋ ਕਿ ਇਸ ਫੰਡਰਲੈਂਡ 'ਚ ਪਹਿਲਾਂ ਕਦੇ ਨਹੀਂ ਆਈ। ਮੰਮੀ, ਕੀ ਤੁਹਾਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕੁੜੀਆਂ ਨੂੰ ਜਿਵੇਂ ਦੇਖਿਆ ਜਾਂਦਾ ਹੈ, ਜੋ ਆਪਾਂ ਕਹਿੰਦੇ ਹਾਂ ਕਿ ਮੇਲ ਗੇਜ਼ ਨਾਲ ਚੀਜ਼ਾਂ ਦੇਖੀਆਂ ਜਾਂਦੀਆਂ, ਕੀ ਐਲਿਸ ਇਨ ਫੰਡਰਲੈਂਡ 'ਚੋਂ ਸੀ ਕਿ ਪੰਜਾਬ ਫੰਡਰਲੈਂਡ ਦੇ ਲੋਕ ਐਲਿਸ ਨੂੰ ਥੋੜਾ ਅੱਡ ਦੇਖਦੇ ਸੀ ਜਾਂ ਆਪਦੇ ਵਾਂਗੂ ਹੀ ਦੇਖਦੇ ਸੀ?
ਇਸ ਨਾਵਲ ਬਾਰੇ ਨਾ ਇੱਕ ਤਾਂ ਜਿਹੜਾ ਤੇਰਾ ਇਹ ਕੁਐਸਚਨ ਆ, ਮੈਂ ਇਸ ਦੇ ਬਾਰੇ ਗੱਲ ਕਰਨਾ ਚਾਹੁੰਦੀ ਹਾਂ।
ਹੂੰ ਹੂੰ ਹੂੰ
ਜਿਹੜਾ ਇਹ ਨਾਵਲ ਹੈ, ਇਹ ਮੇਲ ਗੇਜ਼ ਤੋਂ ਹੀ ਆਪਾਂ ਇਹਨੂੰ ਸਮਝ ਸਕਦੇ ਹਾਂ, ਪਰ ਇਸ ਦੇ ਬਾਵਜੂਦ ਜਿਹੜਾ ਇਹਦਾ ਨਾਵਲ ਦਾ ਅੰਤ ਹੈ ਨਾ, ਉਹ ਬਿਲਕੁਲ ਬਹੁਤ ਵਧੀਆ ਹੈਗਾ।
ਹੂੰ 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 ਹੂੰ।
ਉਹ ਉਲਟ ਭੁਗਤਦਾ ਕਿ ਉਹ ਕੁੜੀ ਇਹੀ ਕਹਿੰਦੀ ਹੈ, ਐਕਸਪਲੇਨ ਕਰ ਦਿੰਦੀ ਹੈ, ਹਾਂ, ਟਾਈ ਕਰ ਦਿੰਦੇ ਆ।
ਉਹ ਐਕਸਪਲੇਨ ਕਰ ਦਿੰਦੀ ਹੈ, ਚਲੋ ਮਤਲਬ ਆਪਾਂ ਇਹ ਕਹਿੰਦੇ ਆ ਕਿ ਟਾਈ ਕਰ ਦਿੰਦੇ ਆ ਉਹ, ਹਾਂ, ਪਰ ਉਹਦੇ ਵਿੱਚ ਵਾਪਰਦਾ ਕੀ ਹੈ ਉਹਦੇ ਬਾਰੇ ਦੱਸੋ। ਹੂੰ
ਮੈਂ ਉਹੀ ਗੱਲ ਕਰਨ ਲੱਗੀ ਸੀ ਕਿ ਇਹ ਨਾਵਲ ਦੇ ਵਿੱਚ ਨਾ ਜਿਹੜਾ ਰੂਪਕ ਆਧਾਰਿਤ ਨਾਵਲ ਹੈ, ਇਹ ਰੂਪਕ ਆਮ ਹੀ ਵਰਤੇ ਜਾਂਦੇ ਆ। ਜਦੋਂ ਅਸੀਂ ਕਿਸੇ ਚੀਜ਼ ਨੂੰ ਸਮਝਾਉਣਾ, ਇੱਕ ਰੂਪਕ ਰਾਹੀਂ ਅਸੀਂ ਬਹੁਤ ਵੱਡੀਆਂ ਗੱਲਾਂ ਕਹਿ ਦਿੰਦੇ ਆ।
ਹੂੰ
ਇਹ ਨਾਵਲ ਦੇ ਵਿੱਚ ਜਿਹੜਾ ਰੂਪਕ ਦਾ ਵਿਸਥਾਰ ਬਹੁਤ ਹੈ।
ਹੂੰ
ਇੱਕ ਬੱਸ ਦੇ ਵਿੱਚ ਬੈਠੇ ਹੋਏ ਲੋਕ ਨੇ, ਬੱਸ ਨੂੰ ਦੇਸ਼ ਦਾ ਇੱਕ ਰੂਪਕ ਵਜੋਂ ਸਾਡੇ ਸਾਹਮਣੇ ਆਉਂਦੀ ਹੈ। ਉਹੀ ਜਿਹੜੀ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਸਾਡੇ ਸਮੁੱਚੀ ਦੇਸ਼ ਦੀ ਜਨਤਾ ਦਾ ਰੂਪ ਅਖਤਿਆਰ ਕਰ ਲੈਂਦੀਆਂ ਨੇ, ਪਰ ਐਟ ਏ ਟਾਈਮ ਹੀ ਉਹ ਇਸੇ ਨਾਵਲ ਦੇ ਵਿੱਚ ਉਹ ਸੰਸਦ ਦਾ ਰੂਪ ਅਖਤਿਆਰ ਕਰ ਜਾਂਦੀਆਂ, ਉਸੇ ਸਮੇਂ ਹੀ ਉਹ ਵਿਧਾਨ ਸਭਾ ਵੀ ਸਾਡੇ ਸਾਹਮਣੇ ਆ ਜਾਂਦੀ ਹੈ। ਤੇ ਜਿਹੜਾ ਬੱਸ ਦਾ ਸੰਚਾਲਕ ਹੈ, ਉਹ ਸਾਨੂੰ ਪਤਾ ਹੈ ਕਿ ਸਾਡੇ ਦੇਸ਼ ਚਲਾਉਣ ਵਾਲੇ ਇਹਨਾਂ ਸੰਸਥਾਵਾਂ ਨੂੰ ਵੱਖ-ਵੱਖ ਉਹਦੇ ਵਿੱਚ ਇੱਕ ਰੂਪਕ ਵਜੋਂ ਹੀ ਇੱਕ ਵਿਸਥਾਰ ਲੈਂਦਾ ਹੈ ਆਪਣੇ ਆਪ ਦੇ ਵਿੱਚ ਇਹ।
ਹੂੰ। ਉਹ ਜਿਹੜੇ ਮੇਰੇ ਬਹੁਤ
ਮੈਨੂੰ ਲੱਗਦਾ ਦੇਸ਼ ਦੀ ਬਜਾਏ ਸਟੇਟ ਵੱਲ ਇਹ ਸਿੱਧਤ ਆ ਸਾਰਾ।
ਹਾਂਜੀ ਹਾਂਜੀ, ਵੀ ਜਿਹੜਾ ਸਟੇਟ ਨੂੰ ਚਲਾਉਣਾ ਹੈ, ਉਹਦੀ ਸਾਰੀ ਜਿਹੜੀ ਮਸ਼ੀਨਰੀ ਹੈ, ਉਸ ਦੀ ਵਿੱਚ ਜਿਹੜੀ ਜਨਤਾ ਆਉਂਦੀ ਹੈ, ਉਹ ਜਨਤਾ ਦੇ ਜਿਹੜੇ ਵੱਖ-ਵੱਖ ਰੂਪ ਜਦੋਂ ਉਹ ਸਾਡੇ ਰਾਜਨੀਤੀਵਾਨ
ਹਾਂ। ਹੂੰ।
ਵੀ ਜਿਹੜੇ ਮੇਰੇ ਦੋਸਤ ਨਹੀਂ ਸਮਝਦੇ ਕਿ ਰੂਪਕ ਕੀ ਹੁੰਦਾ, ਰੂਪਕ ਦਾ ਭਾਵ ਹੁੰਦਾ ਮੈਟਾਫਰ।
ਕੁਰਾਹੇ ਲੈ ਵੜਦੇ ਨੇ ਦੇਸ਼ ਨੂੰ। ਹਾਂ ਹਾਂ, ਮੈਟਾਫਰ। ਇਹ ਜਿਹੜਾ ਮੈਟਾਫਰ ਰਾਹੀਂ ਇਸ ਤਰ੍ਹਾਂ ਵਿਸਥਾਰ ਕਰਨਾ ਹੈ, ਇਹ ਆਪਣੇ ਆਪ ਦੇ ਵਿੱਚ ਹੀ ਇਸ ਨਾਵਲ ਦੀ ਪ੍ਰਾਪਤੀ ਹੈ। ਕਲਾ ਪੱਖੋਂ ਬਹੁਤ ਮੈਨੂੰ ਇਹ ਵਧੀਆ ਨਾਵਲ ਲੱਗਿਆ ਕਿ ਇੰਨੇ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਆਖੀਆਂ ਗਈਆਂ ਨੇ ਇਸ ਨਾਵਲ ਦੇ ਵਿੱਚ।
ਮੈਂ ਇੱਕ ਨਾ, ਤੁਸੀਂ ਦੋਵੇਂ ਸਾਹਿਤ ਦੇ ਪ੍ਰੋਫੈਸਰ ਆ, ਮੈਨੂੰ ਇਹ ਅਭੀ ਇਹਨੂੰ ਨਾਵਲ ਕਿਹਾ ਜਾ ਸਕਦਾ? ਮੈਨੂੰ ਥੋੜਾ ਜਿਹਾ ਪੜ੍ਹ ਕੇ ਇਹ ਲੱਗਿਆ ਸੀਗਾ ਇਹ ਨਾਵਲ ਇਸ ਤਰ੍ਹਾਂ ਹੁੰਦੇ ਆ।
ਵੀ ਸਾਹਿਤ ਦੀਆਂ ਵਿਧਾਵਾਂ ਬਾਰੇ ਡੈਡੀ ਦੱਸ ਸਕਦੇ ਆ ਮੇਰੇ ਖਿਆਲ।
ਵਧਾਓ।
ਦੇਖੋ, ਸਾਹਿਤ ਦੇ ਵਿੱਚ ਨਾ ਬਹੁਤ ਸਾਰੇ ਰੂਪ ਨੇ। ਮੈਂ ਕਿ ਇਹ ਵੀ ਕਿਹਾ ਜਾਂਦਾ ਕਿ ਨਵਾਂ ਪ੍ਰਯੋਗ ਆ,
ਹੂੰ
ਹੂੰ
ਤੇ ਨਾਵਲ ਵੀ ਇਹ ਬਣਦਾ, ਨਵਾਂ ਪ੍ਰਯੋਗ ਵੀ ਇਹ ਬਣਦਾ। ਮੈਨੂੰ ਜਿਹੜੀ ਇਹਦੀ ਖੂਬਸੂਰਤੀ ਲੱਗਦੀ ਹੈ ਨਾ, ਖੂਬਸੂਰਤੀ ਇਸ ਗੱਲ ਦੀ ਲੱਗਦੀ ਹੈ ਕਿ ਨਾਵਲਕਾਰ ਕੋਲੇ ਨਾ ਭਾਸ਼ਾ ਵੀ ਹੈਗੀ ਹੈ।
ਹੂੰ
ਇਹ ਬਹੁਤ ਵਾਰ ਨਾ ਨਾਵਲਕਾਰ ਨਾਵਲ ਦੀ ਪਲਾਟ ਤਾਂ ਠੀਕ ਵਿਉਂਤ ਲੈਂਦੇ ਆ, ਕਥਾਨਕ ਤਾਂ ਠੀਕ ਵਿਉਂਤ ਲੈਂਦੇ ਆ, ਪਰ ਉਹਨਾਂ ਕੋਲੇ ਭਾਸ਼ਾ ਨਹੀਂ ਹੁੰਦੀ। ਇਹਦੇ ਕੋਲੇ ਪੰਜਾਬ ਦੀ ਉਹ ਭਾਸ਼ਾ ਹੈ ਜਿਹੜੀ ਅੱਜ ਦੀ ਪੀੜ੍ਹੀ ਬੋਲਦੀ ਹੈ, ਤੇ ਉਹਦੇ ਅੱਜ ਦੀ ਪੀੜ੍ਹੀ ਦੀਆਂ ਸੱਧਰਾਂ ਵੀ ਉਹਦੇ ਕੋਲ ਹੈਗੀਆਂ।
ਹੂੰ
ਖਾਸ ਕਰਕੇ ਇਹ ਕਿ ਜਿਵੇਂ ਉਹ ਬੰਦਾ ਵੈਸੇ ਤਾਂ ਉਹ ਪੂਰਾ ਜੁਗਾੜੀ ਆ, ਉਹ ਬਹੁਤ ਲਾਲਸਾਵਾਂ ਰੱਖਦਾ, ਪਰ ਉਹ ਐਲਸ ਦੇ ਨੇੜੇ ਜਾਂਦਿਆਂ ਵੀ ਮਤਲਬ ਕਿ ਇੰਨਾ ਕੁ ਸਿਆਣਾ ਵੀ ਆ ਕਿ ਵੀ ਐਲਸ ਨੂੰ ਮੈਂ ਕਹਿ ਲਓ ਕਿ ਫਾਹ ਕੇ ਰੱਖਣਾ, ਉਹਦੇ ਬਾਰੇ ਆਪਣਾ, ਉਹਦੇ ਸਾਹਮਣੇ ਆਪਣਾ ਚੰਗਾ ਇਮੇਜ ਬਣਾ ਕੇ
ਹੂੰ
ਨਹੀਂ, ਪਰ ਉਹ ਬੜੇ ਵਿਅੰਗ ਨਾਲ ਉੱਥੇ ਵਾਰੀ-ਵਾਰੀ ਲਾਈਨ ਆਉਂਦੀ ਹੈ ਕਿ ਉਹਦੇ ਸੰਸਕਾਰ ਅੱਗੇ ਆ ਜਾਂਦੇ ਆ, ਵੀ ਉਹਦਾ ਰਾਹ ਰੋਕ ਲੈਂਦੇ ਆ।
ਰੱਖਣਾ। ਅਸਲ ਦੇ ਵਿੱਚ ਤਾਂ ਸੰਸਕਾਰਾਂ ਦੀ ਬਜਾਏ ਉਹਦੀ ਜਿਹੜੀ ਲਾਲਸਾ ਨਾ ਕਿ ਮੈਂ ਬਾਹਰ ਜਾਣਾ,
ਹਾਂ।
ਹੂੰ
ਉਹ ਵੱਡੀ ਹੈ। ਥੋੜਾ ਜਿਹਾ ਮੈਂ ਇਹਦੇ ਨਾਲ ਨਾਂ ਦੇ ਬਾਰੇ ਵੀ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਨਾ ਫੰਡਰ ਪਸ਼ੂ ਹੁੰਦਾ, ਉਹ ਉਸ ਨੂੰ ਕਹਿੰਦੇ ਆ ਕਿ ਜਿਹੜਾ ਦੁੱਧ ਵੀ ਨਹੀਂ ਦਿੰਦਾ ਤੇ ਜਿਹੜਾ ਅੱਗੇ ਬੱਚੇ ਵੀ ਪੈਦਾ ਨਹੀਂ ਕਰਦਾ, ਨਵੇਂ ਸੂਏ ਵੀ ਨਹੀਂ ਪੈਂਦਾ, ਪਰ ਉਹਦੇ ਚ ਸੰਭਾਵਨਾ ਪਈ ਹੁੰਦੀ ਹੈ।
ਹੂੰ
ਮੈਨੂੰ ਇਹ ਲੱਗਦਾ ਕਿ ਫੰਡਰ ਹੈਗੀ ਆ, ਉਹ ਕਿਸੇ ਵੇਲੇ ਵੀ ਮੈਂ ਕਿ ਉਹ ਦੁਧਾਰੂ ਪਸ਼ੂ ਚ ਬਦਲ ਸਕਦਾ ਹੁੰਦਾ। ਉਹ ਇਹਦੀ ਖਾਸੀਅਤ ਹੈਗੀ ਆ ਕਿ ਪੰਜਾਬ ਦੇ ਵਿੱਚ ਟੋਟਲ ਆਸ ਨਹੀਂ ਖਤਮ ਹੁੰਦੀ, ਬੰਜਰਲੈਂਡ ਨਹੀਂ ਬਣਦਾ, ਫੰਡਰਲੈਂਡ ਆ ਹਾਲ
ਹੂੰ ਇਹ ਠੀਕ ਹੈ। ਬੰਜਰ ਲੈਣ ਨਹੀਂ, ਫੰਡਰ।
ਵੀਰ ਜੀ, ਇੱਕ ਗੱਲ ਮੈਨੂੰ ਹੋਰ ਵੀ ਲੱਗਦੀ ਹੈ ਵੀ ਹੁਣ ਇਹਦਾ ਜਿਹੜਾ ਜਿਵੇਂ ਨਾਂ ਹੈ ਐਲਿਸ ਇਨ ਫੰਡਰਲੈਂਡ, ਇਹ ਐਲਿਸ ਨੂੰ ਤੁਸੀਂ ਆਈਲਸ ਨੂੰ ਨਾਲ ਜੋੜ ਕੇ ਦੇਖੋ, ਬੇਸਿਕਲੀ ਆਈਲਸ ਹੈ, ਐਲਿਸ ਇਨ ਫੰਡਰਲੈਂਡ।
ਦੀ ਘੜੀ।
ਸੋ ਪੰਜਾਬ ਨੂੰ ਜਿਹੜਾ ਬੇੜਾ ਗਰਕ ਹੋ ਰਿਹਾ, ਜਿਵੇਂ ਬਾਹਰ ਨੂੰ ਪ੍ਰਵਾਸ ਹੋ ਰਿਹਾ, ਸਾਨੂੰ ਲੱਗਦਾ ਵੀ ਇਹ ਕਾਹਦੇ ਸਿਰ ਤੇ ਫੰਡਰ ਬਣ ਰਿਹਾ ਹੈ। ਆਈਲਸ ਇੱਕ ਔਰਤ ਸਾਨੂੰ ਅੱਜ ਕੱਲ ਕੁੜੀਆਂ ਨੂੰ ਸਾਨੂੰ ਕੀ ਦਿਸਦੀਆਂ ਨੇ? ਸਾਨੂੰ ਆਈਲਸ ਦਿਸਦੀਆਂ ਨੇ, ਕੁੜੀ ਨਹੀਂ ਦਿਸਦੀ,
ਆ ਆ ਕੁੜੀ ਨਹੀਂ ਦਿਸਦੀ ਕੀ ਐਸ ਕੀ ਕੀ ਦਿਸਦੀ।
ਹਾਂ, ਆਇਲਸ ਦਿਸਦੀ ਆ, ਜਾਂ ਇਹ ਕਹਿ ਲਓ ਕਿ ਜਿਹੜੀ ਬਾਹਰ ਸਾਨੂੰ ਕੱਢ ਸਕੇ, ਉਹ ਆਇਲਸ ਵੀ ਨਹੀਂ ਕਿ ਉਹ ਤਾਂ ਬਾਹਰੋਂ ਆਈ ਹੈ, ਪਰ ਇਹ ਕਿ ਸਾਨੂੰ ਬਾਹਰ ਕੱਢ ਸਕਦੀ ਹੈ, ਇਸ ਕਰਕੇ ਉਹਦੇ ਪਿੱਛੇ ਹੋ ਜਾਂਦੇ।
ਸਾਨੂੰ ਆਈਲਸ ਦਿਸਦੀ ਹੈ। ਐਲਸ ਇਹਦਾ ਨਾਮ ਆਪਣੇ ਆਪ ਦੇ ਵਿੱਚ ਇੱਕ ਬਹੁਤ
ਬਾਕੀ ਮੈਨੂੰ ਇਹ ਵੀ ਲੱਗਦਾ ਕਿ ਜਿਹੜਾ ਨਾ ਯਥਾਰਥ ਤੇ ਜਿਹੜਾ ਰੂਪਕ ਸਿਰਜਿਆ, ਆਮ ਕਰਕੇ ਇਹ ਹੁੰਦਾ ਕਿ ਜਦੋਂ ਅਸੀਂ ਕੋਈ ਰੂਪਕ ਚੁਣ ਲੈਂਦੇ ਹਾਂ, ਉਹਨੂੰ ਨਿਭਾਉਂਦੇ ਹਾਂ, ਬਹੁਤੇ ਵਾਰੀ ਕੀ ਹੁੰਦਾ ਕਿ ਸਾਡੇ ਹੱਥੋਂ ਨਾ ਜਾਂ ਤਾਂ ਯਥਾਰਥ ਦੀ ਡੋਰ ਖਿਸਕ ਜਾਂਦੀ ਹੈ, ਤੇ ਜਾਂ ਇਹ ਹੋ ਜਾਂਦਾ ਹੈ ਕਿ ਅਸੀਂ ਕਲਪਨਾ 'ਚ ਬਹੁਤ ਦੂਰ ਚਲੇ ਜਾਂਦੇ ਹਾਂ।
ਹੂੰ
ਉਹ ਦੋਵੇਂ ਚੀਜ਼ਾਂ ਨਾਲੋਂ ਨਾਲ ਚੱਲਦੀਆਂ। ਕਈ ਵਾਰ ਤਾਂ ਸੱਚਮੁੱਚ ਐਂ ਭੁਲੇਖਾ ਪੈਂਦਾ ਕਿ ਸੱਚੀਓ ਇੱਕ ਬੱਸ ਚੱਲ ਰਹੀ ਆ ਤੇ ਬੱਸ ਦੇ ਵਿੱਚ ਜਿਹੋ ਜਿਹੀਆਂ ਸਵਾਰੀਆਂ ਵਾਰਤਾਲਾਪ ਕਰਦੀਆਂ, ਜਿਹੋ ਜਿਹਾ ਵਿਵਹਾਰ ਕਰਦੀਆਂ, ਉਹੀ ਦਿਖਾਈ ਦੇ ਰਿਹਾ।
ਅਚਾਨਕ ਹੀ ਸਾਨੂੰ ਲੱਗਦਾ ਕਿ ਨਹੀਂ, ਇਹ ਬੱਸ ਦੀ ਤਾਂ ਗੱਲ ਹੀ ਨਹੀਂ, ਇਹ ਤਾਂ ਸਟੇਟ ਦੀ ਗੱਲ ਹੈਗੀ ਹੈ ਕਿ ਸਟੇਟ ਨੂੰ ਚਲਾਇਆ ਜਾ ਰਿਹਾ। ਉਹਨਾਂ ਦੀ ਲੜਾਈ, ਇੱਕ ਦੂਜੇ ਤੇ ਇਲਜ਼ਾਮ ਲਾਉਣੇ ਕਿ ਇਹਨੂੰ ਬੱਸ ਨਹੀਂ ਚਲਾਉਣੀ ਆਉਂਦੀ, ਇਹਨੇ ਤਾਂ ਪਾਣੀ ਚ ਵਾੜਤੀ, ਤੇ ਤੁਹਾਨੂੰ ਐ ਮਿਹਣੋ ਮਿਹਣੀ ਲੱਗਦੇ ਆ ਕਿ ਜਿਵੇਂ ਕਾਂਗਰਸੀ ਅਕਾਲੀ ਤੇ ਭਾਰਤੀ ਜਨਤਾ ਪਾਰਟੀ ਇੱਕ ਦੂਸਰੇ ਨੂੰ ਮਿਹਣੋ ਮਿਹਣੀ ਕਰ ਰਹੀ ਹੁੰਦੀ ਆ ਤੇ ਵਿੱਚੋਂ ਦਾ ਜਿਹੜੀ ਉਹ ਆਮ ਆਦਮੀ ਪਾਰਟੀ ਲਾ ਰਹੀ ਹੁੰਦੀ ਆ। ਬਿਲਕੁਲ ਉਸ ਕਿਸਮ ਦਾ ਮੁਹਾਵਰਾ ਬਗੈਰ ਇਹਨਾਂ ਪਾਰਟੀਆਂ ਦਾ ਨਾਂ ਲਏ ਜਿਹੜਾ ਉਹਨੇ ਖੜਾ ਕੀਤਾ, ਮੈਨੂੰ ਲੱਗਦਾ ਕਿ ਇਸ ਚੀਜ਼ 'ਚ ਉਹਦੀ ਮਹਾਰਤ ਹੈਗੀ ਆ।
ਹੂੰ।
ਤੇ ਮੈਨੂੰ ਇਹ ਵੀ ਲੱਗਦਾ ਕਿ ਦੇਵਿੰਦਰ ਸਿੰਘ ਗਿੱਲ ਦਾ ਮੈਂ ਇਸ ਤੋਂ ਪਹਿਲਾਂ ਕੋਈ ਨਾਵਲ ਨਹੀਂ ਪੜ੍ਹਿਆ ਗਾ ਜਾਂ ਉਹਦੀ ਕੋਈ ਸਾਹਿਤਕ ਰਚਨਾ ਨਹੀਂ ਸੀ ਪੜ੍ਹੀ। ਤੁਸੀਂ ਕਿਸੇ ਨੇ ਜੇ ਕੋਈ ਪੜ੍ਹੀ ਹੋਵੇ ਤਾਂ?
ਨਹੀਂ, ਪਹਿਲਾਂ ਨਹੀਂ,
ਹਾਂ।
ਨਹੀਂ, ਮੈਨੂੰ
ਲੇਖਕ ਵਜੋਂ ਨਹੀਂ ਸੀ ਉਹਨਾਂ ਨੂੰ ਜਾਣਦੇ।
ਹਾਂ, ਮੈਂ ਵੈਸੇ ਵੀ ਇਹ ਵਿਅਕਤੀ ਨੂੰ ਜੇ ਨਹੀਂ ਜਾਣਦਾ, ਇਹਦੇ ਬਾਰੇ ਕੁਝ ਜਾਣਦੇ ਤੁਸੀਂ? ਕੌਣ ਨੇ ਇਹ, ਕਿੱਥੇ ਦੇ ਰਹਿਣ ਵਾਲੇ?
ਹਾਂ, ਮੈਂ ਇਹਨਾਂ ਨੂੰ ਪੜ੍ਹ ਕੇ ਹੀ ਬਾਅਦ ਚ ਇਹਨਾਂ ਨਾਲ ਗੱਲਬਾਤ ਕੀਤੀ ਸੀ।
ਹੂੰ ਹੂੰ।
ਇਹ ਮੋਗੇ ਦੇ ਰਹਿਣ ਵਾਲੇ ਆ ਤੇ ਇੱਥੇ ਇੱਕ ਆਦਰਸ਼ ਸਕੂਲ ਦੇ ਵਿੱਚ ਸਾਇੰਸ ਦੇ ਅਧਿਆਪਕ ਹੈ ਇਹ। ਹਾਂ, ਜਵਾਹਰ ਕੇ ਆਦਰਸ਼ ਸਕੂਲ ਆ, ਨਿਹਾਲ ਸਿੰਘ ਵਾਲਾ ਕੋਲ ਉੱਥੇ ਹੈ।
ਹਾਂ, ਆਦਰਸ਼ ਸਕੂਲ ਜਵਾਹਰ ਕੇ, ਅੱਛਾ ਅੱਛਾ, ਨਿਹਾਲ ਸਿੰਘ ਵਾਲੇ ਦਾ। ਇਹਦੇ ਵਿੱਚ ਇਹ ਵੀ ਖੂਬਸੂਰਤੀ ਆ ਕਿ ਇੱਕ ਸਾਇੰਸ ਦਾ ਅਧਿਆਪਕ ਹੋ ਕੇ ਮਾ ਕੇ ਫਿਕਸ਼ਨ ਵੱਲ ਆਇਆ, ਪਰ ਇਹ ਸਾਇੰਸ ਫਿਕਸ਼ਨ ਨਹੀਂ ਗੀ।
ਹੂੰ।
ਇਹ ਮੈਂ ਕਿ ਜਿਹੜੀ ਬੱਚੇ, ਇਹ ਨਵੀਂ ਪੀੜ੍ਹੀ ਨੂੰ ਵੀ ਨਾਲ ਜੋੜਨ ਲਈ ਬਹੁਤ ਵਧੀਆ ਕਿ ਜਿਹੜੀ ਤੁਹਾਡੀ ਪੀੜ੍ਹੀ ਹੈ ਜਿਹਨੇ ਵੈਸੇ ਐਲਿਸ ਇਨ ਵੰਡਰਲੈਂਡ ਦੇ ਜਿਹੜੇ ਭਾਗ ਪੜ੍ਹੇ ਹੋਏ ਆ, ਉਹਨਾਂ ਨੂੰ ਮਤਲਬ ਕਿ ਉਸ ਐਲਿਸ ਨਾਲ, ਖਾਸ ਕਰਕੇ ਉਹਤੇ ਤਾਂ ਕਾਰਟੂਨ ਸ਼ੋਅ ਵੀ ਬਣੇ ਆ, ਇਹਦੇ ਨਾਲ ਜੋੜ ਕੇ ਕਿਵੇਂ ਲੱਗਦਾ ਤੈਨੂੰ, ਕਿਵੇਂ ਲੱਗਦਾ?
ਨਹੀਂ, ਮੈਂ ਹੂੰ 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 ਮੈਂ ਨਾ ਇੱਕ ਚੀਜ਼ ਇਸ 'ਚ ਐਡ ਕਰਨਾ ਚਾਹੂੰਗੀ ਤੁਹਾਡੀ ਕਹੀ ਗੱਲ 'ਚ ਕਿ ਪੋਲੀਟੀਕਲ ਸਟਾਇਰ ਦੇ ਨਾਲ ਨਾਲ ਨਾ ਇਹਦੇ 'ਚ ਸੋਸ਼ਲ ਸਟਾਇਰ ਵੀ ਹੈ
ਹੂੰ
ਹੂੰ
ਕਿ ਸਿਰਫ ਇਹੀ ਨਹੀਂ ਹੈ ਕਿ ਬੱਸ ਨੂੰ ਕਿਵੇਂ ਚਲਾ ਰਹੇ ਨੇ, ਜਿਵੇਂ ਮੰਮੀ ਨੇ ਗੱਲ ਕੀਤੀ ਹੈ ਕਿ ਐਲਿਸ ਇੱਕ ਕੁੜੀ ਹੈ ਤੇ ਉਹ ਆਇਲਸ ਹੈ, ਉਹਨੂੰ ਲੈ ਕੇ ਜਾਣਾ ਚਾਹੁੰਦੀ ਹੈ, ਪਰ ਬਾਕੀ ਲੋਕ ਉਹਨੂੰ ਕਿਵੇਂ ਦੇਖਦੇ ਨੇ, ਕਿਵੇਂ ਉਹਦਾ ਫਾਇਦਾ ਉਠਾਉਣਾ ਚਾਹੁੰਦੇ ਆ।
ਹੂੰ ਹੂੰ।
ਫੇਰ ਵੀ ਇੱਕ ਕਮਲੇ ਜਗਾੜੂ, ਪਰ ਉਹਦੀ ਇੱਕ ਤਰ੍ਹਾਂ ਨਾਲ ਜਿਹਨੂੰ ਕਹਿੰਦੇ ਆ ਕਿ ਸੇਵ ਕਰਦਾ ਬਾਕੀਆਂ ਤੋਂ, ਬੰਦੇ ਦਾ ਵੀ ਇੱਕ ਔਰਤ ਨੂੰ ਸਮਾਜ ਦੇ ਵਿੱਚ ਆਸਰਾ ਲੈਣਾ ਪੈ ਜਾਂਦਾ।
ਹੂੰ।
ਜਿਵੇਂ
ਉਹ ਚੀਜ਼ਾਂ ਵੀ ਭਾਵੇਂ ਵਿਅੰਗ ਆਮ ਤੌਰ ਤੇ ਨਾ ਜਦੋਂ ਇਹੋ ਜਿਹੀਆਂ ਚੀਜ਼ਾਂ ਜਾਂ ਤਾਂ ਜੇ ਆਪਾਂ ਪੰਜਾਬੀ ਫਿਲਮਾਂ 'ਚ ਦੇਖੀਏ ਕਮੇਡੀ ਜਿਹੀ ਬਣ ਜਾਂਦੀ ਹੈ ਤੇ ਤੁਹਾਨੂੰ ਗਲਿਆਣ ਜਿਹੀ ਆਉਣ ਲੱਗ ਪੈਂਦੀ ਹੈ ਵੀ ਯਾਰ ਇਹ ਦੁੱਖ ਹੈ ਸਾਡਾ, ਇਹ ਕਮੇਡੀ ਥੋੜ੍ਹੀ ਹੈ। ਜਾਂ ਫਿਰ ਉਹ ਚੀਜ਼ ਇੰਨੀ ਕੁ ਜ਼ਿਆਦਾ ਸੀਰੀਅਸ ਬਣਾ ਦਿੰਦੇ ਆ ਤੇ ਆਪਾਂ ਨੂੰ ਐਂ ਲੱਗਦਾ ਵੀ ਯਾਰ ਇਹ ਹਰ ਵਕਤ ਮਤਲਬ ਔਰਤਾਂ ਰੋਂਦੀਆਂ ਹੀ ਰਹਿੰਦੀਆਂ। ਇਹਨੇ ਇੰਨੇ ਸੋਹਣੇ ਢੰਗ ਨਾਲ ਉਹਨੂੰ ਵਿਅੰਗ 'ਚ ਪੇਸ਼ ਕੀਤਾ ਨਾ ਕਿ ਤੁਹਾਨੂੰ ਸਮਾਜ ਦੀ ਸੱਚਾਈ ਵੀ ਪਤਾ ਲੱਗਦੀ ਹੈ ਤੇ ਤੁਹਾਨੂੰ ਉਸ ਤੇ ਹਾਸਾ ਵੀ ਆਉਂਦਾ।
ਜਿਵੇਂ ਧੜੱਲੇਦਾਰ ਬੁੜੀ ਨੂੰ ਦਬਾਇਆ ਜਾਂਦਾ ਹੈ। ਹੁਣ ਇਹ ਇੱਕ ਉਹ ਰਾਜਨੀਤੀਵਾਨਾਂ ਦਾ ਹਸ਼ਰ ਹੈ ਕਿ ਉਹ ਜਨਤਾ ਜਿਹੜੀ ਉਹਨਾਂ ਦੇ ਖਿਲਾਫ ਬੋਲਦੀ ਹੈ ਧੜੱਲੇਦਾਰ, ਉਹਨੂੰ ਕਿਵੇਂ ਦਬਾਉਂਦੇ ਨੇ।
ਹਾਂ,
ਹਾਂ
ਇੱਕ ਔਰਤ ਹੀ ਉਸ ਦਾ ਮੈਟਾਫਰ ਬਣ ਜਾਂਦੀ ਹੈ,
ਹਾਂ, ਨਹੀਂ ਉਹ ਕਿਵੇਂ ਉਹ ਬੀਬੀਆਂ ਨੂੰ ਵੀ ਫਿਰ ਚੁੱਪ ਕਰਾਤਾ ਜਾਂਦਾ ਹੈ, ਉਹ ਕੌਣ ਬੰਦਾ ਬੋਲਣ ਲੱਗਦਾ ਹੈ, ਕਿਹਨੂੰ ਚੁੱਪ ਕਰਾਇਆ ਜਾਂਦਾ ਹੈ।
ਚੁੱਪ ਕਰਾ ਦਿੱਤਾ ਜਾਂਦਾ ਹੈ।
ਤੇ
ਤੇ ਉਹ ਕਿਵੇਂ ਤੋਬਾ ਕਰਦੇ ਆ ਦੁਬਾਰਾ ਬੋਲਣ ਤੋਂ, ਫਿਰ ਉਹ ਔਰਤ ਫਿਰ ਡਰਦੀ ਬੋਲਦੀ ਵੀ ਤਾਂ ਨਹੀਂ।
ਡੈਡੀ ਮੈਨੂੰ ਇੱਕ ਗੱਲ ਦੱਸੋ, ਇਹਦੇ ਵਿੱਚ ਸ਼ੇਅਰ ਬੋਲਣ ਵਾਲੇ ਇੱਕ ਬੜੇ ਉਹ ਨੇ।
ਨਹੀਂ, ਮੈਂ ਨਾ ਜਿਵੇਂ ਇਹਦੇ ਚ ਨਾ, ਹਾਂ ਹਾਂ
ਜਿਹੜੇ ਬੁੱਧੀਜੀਵੀ ਹੈ ਪ੍ਰੋਫੈਸਰ।
ਹਾਂ,
ਦੇਖੋ ਵੀ ਪ੍ਰੋਫੈਸਰਾਂ ਬਾਰੇ ਮੈਂ ਕੋਈ ਗੱਲ ਨਹੀਂ ਕਰਦਾ, ਪਰ ਮੈਂ ਨਾ ਸੱਤਵੇਂ ਕਾਂਡ ਦੇ ਵਿੱਚੋਂ ਕੁਝ ਪੀਸ ਪੜ੍ਹਨਾ ਚਾਹੁੰਦਾ, ਕਿਉਂਕਿ ਮੈਨੂੰ ਲੱਗਦਾ ਨਾ ਇਹਦੇ ਨਾਲ ਪਾਠਕਾਂ ਨੂੰ, ਦਰਸ਼ਕਾਂ ਨੂੰ ਇਹ ਜ਼ਰੂਰ ਲੱਗੂ ਕਿ ਕਿਸ ਕਿਸਮ ਦਾ। ਹੁਣ ਮੱਘਰ ਨੇ ਬੱਸ ਵਿੱਚ ਲੱਗੇ ਟੀਵੀ ਤੇ ਫਿਲਮ ਚਲਾ ਦਿੱਤੀ। ਉਂਝ ਮੱਘਰ ਫਿਲਮਾਂ ਦਾ ਸ਼ੌਕੀਨ ਹੋਣ ਕਰਕੇ ਸਭ ਤਰ੍ਹਾਂ ਦੀਆਂ ਫਿਲਮਾਂ ਰੱਖਦਾ ਸੀ, ਪਰ ਬੱਸ ਵਿੱਚ ਇੱਕ ਖਾਸ ਭਾਸ਼ਾ ਦੀਆਂ ਸਵਾਰੀਆਂ ਜ਼ਿਆਦਾ ਹੋਣ ਕਰਕੇ ਉਸਨੇ ਉਸ ਭਾਸ਼ਾ ਦੀ ਫਿਲਮ ਚਲਾਤੀ।
ਹਾਂ,
ਰਾਜ ਦੀ ਹੱਦ ਬਦਲਦੇ ਹੀ ਮੱਘਰ ਨੇ ਦੂਜੀ ਭਾਸ਼ਾ ਦੀ ਫਿਲਮ ਚਲਾ ਦੇਣੀ ਸੀ। ਉਹ ਜਿਹੜਾ ਸਾਡੇ ਸਿਆਸੀ ਬੰਦੇ ਆ ਨਾ ਕਿ ਜਦੋਂ ਹੁਣ ਪੰਜਾਬ ਦੇ ਪਾਣੀਆਂ ਵਾਲੇ ਮਸਲੇ ਇਹਨਾਂ ਨੂੰ ਜੋੜ ਕੇ ਦੇਖੀਏ, ਕਿਉਂਕਿ ਪੰਜਾਬ ਦਾ ਜਿਹੜਾ ਇੱਕੋ ਹੀ ਪਾਰਟੀ ਦਾ ਬੁਲਾਰਾ ਉਹ ਹੋਰ ਬੋਲੀ ਜਾਂਦਾ ਤੇ ਦੂਜੇ ਦੇਸ਼ ਦੂਜੇ ਰਾਜ ਵਿੱਚ ਜਾਂਦੇ ਹੀ ਹੋਰ ਬੋਲਣ ਲੱਗ ਪੈਂਦਾ।
ਹਾਂ।
ਲੋਕ ਵੇਖ ਕੇ ਝੱਟ ਬਦਲ ਜਾਣਾ ਮੱਘਰ ਦੀ ਸ਼ਖਸੀਅਤ ਦੀ ਖਾਸੀਅਤ ਸੀ। ਅਸਲ 'ਚ ਤਾਂ ਇਹ ਨੇਤਾ ਦੀ ਖਾਸੀਅਤ ਆ। ਐਲਿਸ ਫਿਲਮ ਵੇਖਣ ਲੱਗੀ, ਹਰ ਤੀਜੀ ਗੱਲ ਤੇ ਪੰਚ ਵੱਜ ਰਿਹਾ ਸੀ। ਫਿਲਮ ਦੇ ਹਰੇਕ ਕਲਾਕਾਰ ਦੂਜੇ ਦੀ ਬੇਇੱਜ਼ਤੀ ਕਰੀ ਜਾ ਰਿਹਾ ਸੀ। ਐਲਿਸ ਹੈਰਾਨ ਹੋ ਰਹੀ ਸੀ ਕਿ ਪੌਣਾ ਘੰਟਾ ਬੀਤ ਜਾਣ ਦੇ ਬਾਵਜੂਦ ਵੀ ਫਿਲਮ ਦਾ ਕੋਈ ਪੈਟਰਨ ਸੈੱਟ ਕਿਉਂ ਨਹੀਂ ਹੋ ਰਿਹਾ।
ਆ ਦੇਖਿਆ, ਇਹੀ ਗੱਲ ਦੀ ਮੈਂ ਹੁਣੀ ਗੱਲ ਕਰਕੇ ਹਟੀ ਆ ਕਿ ਜਿਵੇਂ ਫਿਲਮਾਂ ਦੇ ਵਿੱਚ ਕੋਈ ਪੈਟਰਨ ਹੀ ਨਹੀਂ ਸੈੱਟ ਹੁੰਦਾ, ਇਹਦੇ ਵਿੱਚ
ਹਾਂ, ਨਹੀਂ, ਇਹਦੇ 'ਚ ਜਿਹੜਾ ਪੰਚ ਆ ਉਹ ਕਿੰਨਾ ਸੋਹਣਾ ਕਿ ਆਖਰ ਉਸਨੇ ਪੱਪੂ ਨੂੰ ਪੁੱਛਿਆ ਕਿ ਪੱਪੂ, ਫਿਲਮ ਵਿੱਚ ਕੋਈ ਸਟੋਰੀ ਤਾਂ ਹੈ ਹੀ ਨਹੀਂ। ਪੱਪੂ ਕਹਿੰਦਾ ਸਾਡੀ ਫਿਲਮ 'ਚ ਸਟੋਰੀ ਨਾਮ ਦੀ ਚੀਜ਼ ਹੁੰਦੀ ਹੋਈ ਨਹੀਂ। ਇਹ ਜਾਣੀ ਕਿ ਨਾ ਨਾਲ ਨਾਲ ਇਹ ਕਿ ਮੈਂ ਕਹਿੰਦਾ ਜਿਵੇਂ ਫਿਲਮ ਇੰਡਸਟਰੀ ਤੇ, ਸਾਡੇ ਸਿੱਖਿਆ ਸਿਸਟਮ ਤੇ, ਸਾਡੇ ਜਿਹਨੂੰ ਕਹਿ ਸਕਦੇ ਆ ਕਿ ਸਮਾਜਿਕ ਪ੍ਰਬੰਧ ਤੇ, ਮੈਂ ਕਿਹਾ ਹਰੇਕ ਚੀਜ਼ ਤੇ ਇਹਦੇ ਵਿੱਚ
ਸਮਾਜਿਕ ਸਿਸਟਮ ਤੇ,
ਕਾਟੇ ਹੱਥੀਂ ਲੈ ਕੇ ਆਉਣਾ।
ਹਾਂ, ਖਾਸ ਕਰਕੇ ਉਹ ਜਿਹੜੀਆਂ ਫ੍ਰੀ ਬੀਜ ਦਿੱਤੀਆਂ ਜਾ ਰਹੀਆਂ ਉਹਦੇ
ਹਾਂ,
ਵੀਰ ਜੀ, ਸਭ ਤੋਂ ਖੂਬਸੂਰਤ ਮਤਲਬ ਜਿਹੜੇ ਧਰਨਿਆਂ ਨੂੰ ਉਹਨੇ ਕਾਟੇ ਥੱਲੇ ਇੰਨੇ ਖੂਬਸੂਰਤ ਤਰੀਕੇ ਨਾਲ ਲੈ ਕੇ ਆਂਦਾ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ, ਸਾਡਾ ਗੁੱਸਾ ਤਾਂ ਸਟੇਟ ਪ੍ਰਤੀ ਹੁੰਦਾ, ਪਰ ਉਹਨਾਂ ਧਰਨਿਆਂ ਰਾਹੀਂ ਕਿਵੇਂ ਆੜੇ ਜਨਤਾ ਆ ਜਾਂਦੀ ਆ, ਦੁੱਖ ਤਕਲੀਫਾਂ ਉਹਨਾਂ ਨੂੰ ਸਹਿਣੀਆਂ ਪੈਂਦੀਆਂ ਨੇ।
ਤੇ। ਹਾਂ। ਹਾਂ। ਹਾਂ।
ਬਹੁਤ ਹੀ ਖੂਬਸੂਰਤ ਤਰੀਕੇ ਨਾਲ ਉਸਨੇ ਸਮਝਿਆ, ਉਵੇਂ ਰਹਿਣਾ ਸ਼ੁਰੂ ਕਰ।
ਤੇ ਕਿਵੇਂ ਉਹਨਾਂ ਚੀਜ਼ਾਂ ਨੂੰ ਆਪਾਂ ਐਕਸੈਪਟ ਕਰ ਲਿਆ ਤੇ ਉਵੇਂ ਰਹਿਣਾ ਸ਼ੁਰੂ ਕਰਤਾ।
ਨਾਲੇ ਉਹਦੇ ਨਾ ਉਹ ਇਹ ਵੀ ਹੈ ਵੀ ਸਰਕਾਰ ਤੇ ਇਹਨਾਂ ਦਾ ਕਿੰਨਾ ਕੁ ਅਸਰ ਹੁੰਦਾ, ਜਦੋਂ ਮੱਘਰ ਦਾ ਪੁਤਲਾ ਫੂਕਦੇ ਆ ਤੇ ਉਹ ਡੀਜ਼ਲ ਆਪ ਕੱਢ ਕੇ ਦੇ ਰਿਹਾ
ਕਿੰਨਾ ਕੁ ਅਸਰ ਹੁੰਦਾ। ਹਾਂ,
ਤੇ ਵੀ ਕੋਈ ਨਹੀਂ ਇਹਨਾਂ ਨੂੰ ਕਰ ਲੈਣ ਦੇ, ਤੇ ਪਰ ਬੱਸ ਨੂੰ ਹੱਥ ਨਾ ਪਾਇਆ ਜੋ ਫ੍ਰੀ ਚੜ੍ਹਨ ਨੂੰ।
ਇਸ ਤੋਂ ਬਿਨਾਂ ਜਿਹੜਾ ਅੱਜ ਕੱਲ੍ਹ ਸਾਡੇ ਨੌਜਵਾਨ ਮੁੰਡਿਆਂ ਦੇ ਵਿੱਚ ਇੱਕ ਬਹੁਤ ਹੀ ਬੁਰਾਈ ਆ ਰਹੀ ਹੈ ਕਿ ਆਪਣੀਆਂ ਗੱਡੀਆਂ ਦੇ ਪਿੱਛੇ ਨੰਬਰਦਾਰ, ਫਲਾਣਾ ਢਿਮਕਾ ਲਿਖਣ ਦਾ, ਪੂਛਾਂ ਵਾਲੇ, ਇਹ ਪੂਛਾਂ ਲਾਉਣ ਦੀ ਜਿਹੜੀ ਆਦਤ ਹੈ, ਇਹ ਬੁਰਾਈ ਕਿਵੇਂ ਆਉਂਦੀ ਹੈ ਤੇ ਇਹਨਾਂ ਦੀ ਕਿੰਨੀ ਕੁ ਸਾਰਥਕਤਾ ਹੈ?
ਉਹ ਪੂਛਾਂ ਵਾਲੇ।
ਇੱਕ ਨਾ ਮੈਂ ਹੋਰ ਗੱਲ ਜ਼ਰੂਰ ਕਰਨੀ ਚਾਹੁੰਦਾ ਸੀਗਾ, ਉਹ ਗੱਲ ਇਹ ਕਰਨੀ ਚਾਹੁੰਦਾ ਸੀਗਾ ਕਿ ਆਪਾਂ ਜਿਹੜੇ ਪਹਿਲਾਂ ਵੀ ਬੁੱਕ ਰਿਵਿਊ ਕੀਤੇ ਆ ਜਾਂ ਟੱਬਰ ਟਾਕ ਕੀਤੇ, ਲੋਕ ਨਾ ਵਾਰ-ਵਾਰ ਮੁੜ ਕੇ ਇਹ ਪੁੱਛਦੇ ਆ ਕਿ ਇਹ ਕਿਤਾਬ ਮਿਲੂਗੀ ਕਿੱਥੋਂ ਹੈ।
ਹੂੰ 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 ਹੂੰ
ਤੋ ਸਾਡਾ ਅਸਲ 'ਚ ਮੰਤਵ ਨਾ ਕਿਸੇ ਵਿਸ਼ੇਸ਼ ਕਿਤਾਬ ਜਾਂ ਵਿਸ਼ੇਸ਼ ਪ੍ਰਕਾਸ਼ਕ ਦੀ ਕੋਈ ਮਸ਼ਹੂਰੀ ਕਰਨਾ ਨਹੀਂ ਹੈ, ਪਰ ਇਹ ਕਿ ਕਿਉਂਕਿ ਪਾਠਕ ਦਰਸ਼ਕ ਵਾਰ-ਵਾਰ ਪੁੱਛਦੇ ਹੈ, ਆਟਮ ਆਰਟ ਪਟਿਆਲਾ ਵਾਲਿਆਂ ਨੇ ਇਹ ਕਿਤਾਬ ਛਾਪੀ ਹੈਗੀ ਆ, ਉਹਨਾਂ ਤੋਂ ਤੁਸੀਂ ਇਹ ਪ੍ਰਾਪਤ ਕਰ ਸਕਦੇ ਆ।
ਹੂੰ
ਸਾਡਾ ਜਿਹੜਾ ਮਕਸਦ ਆ ਵੱਡਾ ਇਹੀ ਆ ਕਿ ਉਹ ਕਿਤਾਬਾਂ ਜਿਹੜੀਆਂ ਕਈ ਵਾਰ ਪਾਠਕਾਂ ਦੀ ਨਜ਼ਰ ਤੋਂ ਓਹਲੇ ਰਹਿ ਜਾਂਦੀਆਂ, ਜਿਹੜੀਆਂ ਸੱਚਮੁੱਚ ਹੀ ਪੜ੍ਹਨ ਯੋਗ ਹੁੰਦੀਆਂ, ਉਹਨਾਂ ਬਾਰੇ ਆਪਣੇ ਦਰਸ਼ਕਾਂ ਨਾਲ ਗੱਲ ਕਰਿਆ ਕਰੀਏ।
ਸਾਡਾ ਅੱਜ ਦਾ ਟੱਬਰ ਟਾਕ ਤੁਹਾਨੂੰ ਕਿਹੋ ਜਿਹਾ ਲੱਗਿਆ? ਅੱਗੇ ਅਸੀਂ ਹਮੇਸ਼ਾ ਫਿਲਮਾਂ ਤੇ ਜਾਂ ਫਿਰ ਉਸ ਟਾਈਮ ਦੇ ਚੱਲਦੇ ਕਿਸੇ ਕੰਟੈਂਪਰੇਰੀ ਡਰਾਮੇ ਜਾਂ ਸੀਰੀਜ਼ ਬਾਰੇ ਗੱਲ ਕਰਦੇ ਹਾਂ। ਅੱਜ ਅਸੀਂ ਕਿਤਾਬ ਬਾਰੇ ਗੱਲ ਕੀਤੀ। ਕੀ ਇਹੋ ਜਿਹੇ ਐਪੀਸੋਡ ਤੁਸੀਂ ਹੋਰ ਦੇਖਣਾ ਚਾਹੋਗੇ? ਸਾਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇ
ਲਾਈਕ ਕਰੋ, ਬੈਲ ਆਈਕਨ ਦੀ ਘੰਟੀ ਦਬਾ ਦਿਓ।